HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ chetan kashyap. ਸੋ ਸਭ ਤੋਂ ਪਹਿਲਾਂ ਸਾਰੇ ਹੀ ਸਾਡੇ ਦਰਸ਼ਕਾਂ ਨੂੰ ਮਾਂ ਚਿੰਤਪੂਰਨੀ ਜੀ ਦੇ ਨਵਰਾਤਰਿਆਂ ਦੀਆਂ ਢੇਰ ਸਾਰੀਆਂ ਮੁਬਾਰਕਾਂ, ਜੈ ਮਾਤਾ ਦੀ ਸਾਰੇ ਦਰਸ਼ਕਾਂ ਨੂੰ। ਸੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜ ਅਗਸਤ ਤੋਂ ਮਾਂ ਚਿੰਤਪੂਰਨੀ ਜੀ ਦੇ ਮੇਲੇ ਸ਼ੁਰੂ ਹੋਣ ਜਾ ਰਹੇ ਨੇ। ਸੋ ਅੱਜ ਪੰਜ ਅਗਸਤ ਦਾ ਦਿਹਾੜਾ ਹੈ ਤੇ ਅੱਜ ਤੋਂ ਮਾਂ ਚਿੰਤਪੂਰਨੀ ਜੀ ਦੇ ਨਵਰਾਤਰੇ ਆ ਜਿਹੜੇ ਉਹ ਸ਼ੁਰੂ ਹੋ ਚੁੱਕੇ ਨੇ। ਤਾਂ ਸੰਗਤਾਂ ਦੇ ਵਿੱਚ, ਸ਼ਰਧਾਲੂਆਂ ਦੇ ਵਿੱਚ ਬਹੁਤ ਜ਼ਿਆਦਾ ਜੋਸ਼ ਪਾਇਆ ਜਾ ਰਿਹਾ, ਉਤਸ਼ਾਹ ਪਾਇਆ ਜਾ ਰਿਹਾ, ਕਿਉਂਕਿ ਪੈਦਲ ਯਾਤਰਾ ਜਿਹੜੇ ਉਹ ਦੇਸ਼ ਵਿਦੇਸ਼ ਦੇ ਵਿੱਚੋਂ ਸੰਗਤ ਆਉਂਦੀ ਹੈ, ਪੈਦਲ ਯਾਤਰਾ ਕਰਦੀ ਹੈ। ਸੋ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਸੋ ਇਹ ਚੌਹਾਲ ਤੋਂ ਉੱਪਰੀ ਪਹਾੜੀ ਦੀਆਂ ਤਸਵੀਰਾਂ ਨੇ ਜਿੱਥੇ ਕਿ ਇਹ ਲੰਗਰ ਲੱਗੇ ਹੋਏ ਨੇ। ਸੋ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ, ਸ਼ਰਧਾਲੂ ਹੈ, ਉਹ ਪੈਦਲ ਯਾਤਰਾ ਉਹਨਾਂ ਵੱਲੋਂ ਰਵਾਨਾ ਕਰ ਦਿੱਤੀ ਗਈ ਹੈ। ਸੋ ਕਿਉਂਕਿ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਹਰ ਸਾਲ ਲੱਖਾਂ ਦੀ ਗਿਣਤੀ ਦੇ ਵਿੱਚ, ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਹੈ ਮਾਂ ਚਿੰਤਪੂਰਨੀ ਜੀ ਦੇ ਦਰਬਾਰ ਤੇ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ। ਸੋ ਲੰਗਰਾਂ ਦਾ ਜਿਹੜਾ ਵਿਸ਼ੇਸ਼ ਤੌਰ ਤੇ ਪ੍ਰਬੰਧ ਹੁੰਦਾ ਹੈ, ਤਾਂ ਪੰਜ ਅਗਸਤ ਤੋਂ ਲੈ ਕੇ ਚੌਦਾਂ ਅਗਸਤ ਤੱਕ ਮਾਂ ਚਿੰਤਪੂਰਨੀ ਜੀ ਦੇ ਨਵਰਾਤਰੇ ਜਿਹੜੇ ਉਹ ਲੱਗਣਗੇ, ਮਾਤਾ ਚਿੰਤਪੂਰਨੀ ਜੀ ਦਾ ਮੇਲਾ ਸਜੇਗਾ। ਸੋ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪਿੰਡ ਜਹਾਨ ਖੇਲਾ ਵੱਲੋਂ ਜਿਹੜਾ ਅੱਜ ਲੰਗਰ ਦੀ ਸ਼ੁਰੂਆਤ ਕੀਤੀ ਗਈ ਹੈ। ਗੱਲਬਾਤ ਵੀ ਕਰ ਲਵਾਂਗੇ ਲੰਗਰ ਕਮੇਟੀ ਦੇ ਪ੍ਰਬੰਧਕਾਂ ਦੇ ਨਾਲ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਮਨੀਸ਼ ਕੁਮਾਰ ਭਾਜੀ।
ਮਨੀਸ਼ ਕੁਮਾਰ ਜੀ, ਜਹਾਨ ਖੇਲਾ ਦੀ ਨੌਜਵਾਨ ਵੱਲੋਂ ਸਭਾ ਵੱਲੋਂ ਲੰਗਰ ਲਗਾਇਆ ਗਿਆ। ਹਰ ਸਾਲ ਹੀ ਜਿਹੜਾ ਸ਼ਰਧਾਲੂਆਂ ਨੂੰ ਇਸ ਦਿਨ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਹੁੰਦਾ ਹੈ। ਸੋ ਕਿੰਨੀ ਕੁ ਖੁਸ਼ੀ ਹੈ ਹੁਣ ਮਾਂ ਚਿੰਤਪੂਰਨੀ ਦੇ ਮੇਲੇ ਸ਼ੁਰੂ ਹੋ ਚੁੱਕੇ ਨੇ?
ਸਰ, ਖੁਸ਼ੀ ਤੁਸੀਂ ਇਸ ਤੋਂ ਲਾ ਲਓ ਵੀ ਸਾਨੂੰ ਮਹੀਨਾ ਹੋ ਗਿਆ ਜੀ ਤਿਆਰੀ ਕਰਦੇ ਨੂੰ, ਔਰ ਤਕਰੀਬਨ ਪਿੰਡ ਦਾ ਹਰ ਇੱਕ ਬੰਦਾ ਸਾਡੇ ਨਾਲ ਜਾਂਦਾ ਜੀ।
ਦਿਨ ਪਰ ਦਿਨ ਸਾਡੇ ਨਾਲ ਐਡ ਹੋ ਰਿਹਾ ਜੀ।
ਵੀ ਪਿੰਡ ਦੇ ਸਿਆਣੇ ਨਿਆਣੇ, ਲੇਡੀਜ਼, ਈਵਨ ਕਿ ਬੱਚੇ ਵੀ। ਤੁਸੀਂ ਪਿੱਛੇ ਨਿਗਾਹ ਮਾਰੋ, ਸਾਡੇ ਬੱਚੇ ਦੇਖਿਓ ਵੀ ਜੋਸ਼ ਦੀ ਬਿਆਨ ਕਰਨਾ ਮੁਸ਼ਕਲ ਹੈ ਵੀ ਇੰਨਾ ਕੁ ਜੋਸ਼ ਸਾਨੂੰ ਆ ਜਾਂਦਾ।
ਕਿੰਨੇ ਕਿੰਨੇ ਦਿਨ ਲੰਗਰ ਚੱਲਦਾ ਜੀ?
ਸਰ, ਪਹਿਲਾਂ ਤਾਂ ਇਹ ਤੇਰਾਂ ਲੰਗਰ ਤਾਂ ਜਿਹੜੇ ਇੱਕ ਦਿਨ ਦੇ ਲੱਗਦੇ ਰਹੇ ਜੀ, ਪਿਛਲੇ ਸਾਲ ਤੋਂ ਇਹ ਡੇਢ ਦਿਨ ਲੱਗਿਆ ਤੇ ਇਸ ਵਾਰੀ ਦੋ ਦਿਨ ਦਾ ਲੱਗਾ ਜੀ।
ਕੱਲ੍ਹ ਵੀ ਲਾਇਆ, ਦੋ ਦਿਨ ਹੋ ਗਏ ਸਰ।
ਅੱਜ ਦੂਸਰਾ ਦਿਨ ਹੈ ਜੀ।
ਤੇ ਕਦੋਂ ਤੋਂ ਤਿਆਰੀਆਂ ਭਾਈ ਸਾਹਿਬ ਚੱਲ ਰਹੀਆਂ ਸੀ? ਕਿਉਂਕਿ ਲੰਗਰ ਲਗਾਣੇ ਵੱਡੇ ਪੱਧਰ ਤੇ ਪ੍ਰਬੰਧ ਕਰਨੇ ਹੁੰਦੇ ਨੇ, ਕਦੋਂ ਤੋਂ ਤਿਆਰੀਆਂ ਚੱਲ ਰਹੀਆਂ ਸਨ?
ਤਕਰੀਬਨ ਇੱਕ ਮਹੀਨਾ ਹੋ ਗਿਆ ਜੀ ਸਾਨੂੰ ਤਿਆਰੀ ਕਰਦੇ ਨੂੰ ਜੀ। ਬੜੇ ਵੱਡੇ ਪੱਧਰ ਤੇ ਆਪਾਂ ਸੋਚ ਰਹੇ ਹਾਂ ਹੋਰ ਆਪਾਂ ਅੱਗੇ ਲੈ ਕੇ ਜਾਵਾਂਗੇ ਇਹਨੂੰ। ਬੜੀ ਉਮੀਦ ਆ ਸਾਨੂੰ, ਮਾਤਾ ਰਾਣੀ ਮਿਹਰ ਰੱਖੇ ਸਾਡੇ ਤੇ।
ਆਖਰੀ ਵਾਰ ਵੀ ਜਦੋਂ ਮੇਲੇ ਸ਼ੁਰੂ ਹੋਏ ਸੀ ਤਾਂ ਤੁਹਾਡੇ ਤੋਂ ਸ਼ੁਰੂਆਤ ਕੀਤੀ ਸੀ hoshiarpur news ਨੇ ਉਸ ਵਕਤ ਵੀ, ਯਾਦ ਹੈ ਤੁਹਾਨੂੰ ਕਿ ਨਹੀਂ ਜੀ?
Thank you sir. Yes sir, yes sir.
ਯਾਦ ਹੈ।
ਲਾਸਟ ਪਿੱਛੇ ਖੜੇ ਸੀ ਉੱਥੇ।
ਤੇ ਕਿਹੜੇ ਕਿਹੜੇ ਲੰਗਰ ਅੱਜ ਫਿਰ ਸ਼ੁਰੂ ਕੀਤੇ ਆ ਜੀ?
ਆਹ ਸਵੇਰ ਤੋਂ ਮ- ਤਕਰੀਬਨ ਛੇ ਵਜੇ ਤੋਂ ਸ਼ੁਰੂ ਆ ਜੀ। ਸਵੇਰੇ ਸੀਗਾ ਚਾਹ ਦੇ ਨਾਲ ਪਕੌੜੇ, ਰਸ ਸੀਗਾ ਜੀ। ਉਸ ਤੋਂ ਬਾਅਦ ਬਸ ਚੱਲਦਾ ਰਿਹਾ ਹੌਲੀ, ਹੁਣ ਤੱਕ ਆਏ ਆ।
ਤੇ ਪਾਸਤੇ ਦਾ ਲੰਗਰ ਨਹੀਂ ਗਾਇਆ ਪਿਛਲੇ ਵਾਰ? ਪਾਸਤੇ ਤੋਂ ਸ਼ੁਰੂਆਤ ਹੋਈ
ਹਾਂ, ਇਹ ਪਾਸਤਾ ਵੀ, ਹਾਂ, ਯੈਸ, ਇਹ ਹੁਣ ਲਾਸਟ ਪਾਸਤਾ ਆਪਾਂ ਕੀਤਾ ਹੁਣ ਜੀ।
ਜੀ।
ਪਿਛਲੀ ਵਾਰੀ ਰੈੱਡ।
ਬਾਈ ਜੀ, ਅਜੇ ਵੀ ਆਪਾਂ ਦੇਖ ਰਹੇ ਹਾਂ ਕਿ ਲਗਾਤਾਰ ਕਈ ਕੇ ਮੁੰਡੇ ਕੇ ਇਸ ਤਰ੍ਹਾਂ ਦੇ ਆ, ਉਹ ਹੱਲੇ ਵੀ ਹੁੱਲੜਬਾਜ਼ੀਆਂ, ਬੇਵਕੂਫੀਆਂ ਕਰਦੇ ਆ, ਰੇਸਾਂ ਲਗਾਈ ਜਾ ਰਹੇ ਆ ਜੀ।
ਕਾਫੀ ਕੰਟਰੋਲ ਹੈ, ਕਾਫੀ ਕੰਟਰੋਲ ਹੈ।
ਪਰ ਮੈਂ ਚੰਦ ਕੁ ਨੌਜਵਾਨਾਂ ਦੀ ਗੱਲ ਕੀਤੀ ਹੈ ਜੀ।
ਨਹੀਂ, ਚੰਦ ਕੋ ਉਹਨਾਂ ਨੂੰ ਕੰਟਰੋਲ ਨਹੀਂ ਕਰ ਸਕਦੇ, ਜੋ ਮਰਜ਼ੀ ਹੋ ਜਾਵੇ, ਪਰ ਕਾਫੀ ਸੁਧਾਰ ਅੱਗੇ ਨਾਲੋਂ, ਨੋ ਡਾਊਟ।
ਤਾਂ ਪੁਲਿਸ ਦੇ ਪ੍ਰਬੰਧ ਤੁਹਾਨੂੰ ਇੱਥੇ ਨਜ਼ਰ ਆ ਰਹੇ ਆ ਲੰਗਰਾਂ ਤੇ? ਪੁਲਿਸ ਕਹਿੰਦੀ ਅਸੀਂ ਪ੍ਰਬੰਧ ਕੀਤੇ ਹੋਏ ਕਾਫੀ।
ਨਹੀਂ, ਕਾਫੀ ਦੋ ਤਿੰਨ ਨਹੀਂ, ਦੋ ਤਿੰਨ ਵਾਰ ਗੱਡੀ ਲੰਘੀ ਆ, ਪ੍ਰੋਪਰ ਹੈ ਇਸ ਵਾਰੀ। ਸਵੇਰੇ ਫੂਡ ਸਪਲਾਈ ਵਾਲੇ ਵੀ ਆਏ ਸੀਗੇ, ਉਹ ਵੀ ਪ੍ਰੋਪਰ ਚੈੱਕ ਕਰਕੇ ਗਏ ਆ, ਪ੍ਰੋਪਰ ਠੀਕ ਆ, ਗੁੱਡ ਆ।
ਤੇ ਅੱਛਾ, ਇੱਕ ਵੀਰ ਜੀ, ਇੱਕ ਗੱਲ ਆਉਂਦੀ ਆ ਕਿ ਲੰਗਰਾਂ ਤੋਂ ਬਾਅਦ ਆ ਜਿਹੜਾ ਲੰਗਰ ਕਮੇਟੀਆਂ ਵੱਲੋਂ ਸਫਾਈ ਦਾ ਧਿਆਨ ਨਹੀਂ ਦਿੱਤਾ ਜਾਂਦਾ, ਪ੍ਰਸ਼ਾਸਨ ਵੱਲੋਂ ਹਰ ਸਾਲ ਹੀ ਉਹਨਾਂ ਨੂੰ ਜਿਹੜਾ ਅਪੀਲਾਂ ਬੇਨਤੀਆਂ ਕੀਤੀਆਂ ਜਾਂਦੀਆਂ ਵੇ। ਤੁਸੀਂ ਕਿਸ ਤਰ੍ਹਾਂ ਤਿਆਰੀ ਕਰਦੇ ਹੋ, ਬਾਅਦ ਵਿੱਚ ਸਾਰਾ ਸਮੇਟ ਕੇ ਜਾਂਦੇ ਹੋ?
ਜਦੋਂ ਅਸੀਂ ਇਹਨੂੰ ਸਮਾਪਨ ਕਰਦੇ ਹਾਂ, ਪ੍ਰੋਪਰ ਸ਼ਾਮ ਨੂੰ ਪੂਰਾ ਸਾਫ਼ ਕਰਕੇ ਜਾਈਦਾ ਜੀ। ਇਹ ਸਾਡੀ ਆਪਣੀ ਡਿਊਟੀ ਆ।
ਔਰ ਸਾਰਿਆਂ ਦੀ ਡਿਊਟੀ ਇਹ ਹੈਗੀ ਆ। ਮਨ ਨੁਕਸਾਨ ਹੈਗਾ, ਪਬਲਿਕ ਦਾ ਨੁਕਸਾਨ ਹੈਗਾ ਇਸ 'ਚ ਜੀ।
ਜੀ। ਸੋ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੁਣ ਕੇਸਰ ਦੁੱਧ ਦਾ ਜਿਹੜਾ ਲੰਗਰ ਹੈ ਉਹ ਚੱਲ ਰਿਹਾ। ਤਾਂ ਹੁਣ ਤੱਕ ਸਵੇਰ ਤੋਂ ਲੈ ਕੇ ਹੁਣ ਤੱਕ ਪੰਜ ਛੇ ਤਰ੍ਹਾਂ ਦੇ ਲੰਗਰ ਆ ਜਿਹੜੇ ਨੌਜਵਾਨ ਸਭਾ ਵੱਲੋਂ ਚਲਾਏ ਜਾ ਚੁੱਕੇ ਨੇ। ਤਾਂ ਲੱਡੂਆਂ ਦਾ ਲੰਗਰ ਵੀ ਆ ਜਿਹੜਾ ਉਹ ਨਾਲ ਦੇ ਨਾਲ ਚੱਲ ਰਿਹਾ। ਕੈਮਰਾ ਪਰਸਨ ਨੂੰ ਕਹਾਂਗਾ ਕਿ ਉਹ ਵੀ ਦਿਖਾ ਦੇਣ। ਸੋ
ਸਾਡੇ ਪ੍ਰਧਾਨ ਜੀ ਵੀ ਆ ਗਏ ਆ।
ਸੋ ਪ੍ਰਧਾਨ ਜੀ ਵੀ ਨੇ, ਗੱਲਬਾਤ ਕਰ ਲੈਂਦੇ। ਅੱਛਾ, ਇਹਨਾਂ ਨਾਲ ਹੀ ਹੋ ਗਈ ਗੱਲ, ਉਹ ਕਹਿੰਦੇ ਇਹਨਾਂ ਨਾਲ ਹੀ ਹੋ ਗਈ ਆ ਗੱਲਬਾਤ। ਸੋ ਕਾਫੀ ਜ਼ਿਆਦਾ ਉਤਸ਼ਾਹ ਜਿਹੜਾ ਉਹ ਸ਼ਰਧਾਲੂਆਂ ਦੇ ਵਿੱਚ ਪਾਇਆ ਜਾ ਰਿਹਾ, ਕਿਉਂਕਿ ਹਰ ਸਾਲ ਹੀ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੇ ਸ਼ਰਧਾਲੂ ਹੈ ਨਤਮਸਤਕ ਹੋਣ ਲਈ ਮਾਂ ਚਿੰਤਪੂਰਨੀ ਜੀ ਦੇ ਦਰਬਾਰ ਤੇ ਪਹੁੰਚਦੀ ਹੈ। ਸੋ ਆਪਾਂ ਪੁਲਿਸ ਦੀ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਦਮ ਭਰਿਆ ਜਾ ਰਿਹਾ ਕਿ ਸੁਰੱਖਿਆ ਦੇ ਜਿਹੜੇ ਉਹ ਸਖਤ ਇੰਤਜ਼ਾਮਾਤ ਕੀਤੇ ਜਾ ਰਹੇ ਨੇ। ਸੋ ਲਗਾਤਾਰ ਤੁਹਾਨੂੰ ਜਿਹੜੀਆਂ ਲਾਈਵ ਤਸਵੀਰਾਂ ਇਹ ਚਿੰਤ hoshiarpur ਚਿੰਤਪੂਰਨੀ ਮਾਰਗ ਦੀਆਂ ਦਿਖਾਈਆਂ ਜਾ ਰਹੀਆਂ ਨੇ। ਸੋ ਨਾਲ ਦੇ ਨਾਲ ਦੂਸਰੇ ਪਾਸੇ ਵੀ ਲੰਗਰ ਆ ਜਿਹੜਾ ਚੱਲ ਰਿਹਾ। ਕੈਮਰਾ ਪਰਸਨ ਨੂੰ ਕਹਾਂਗਾ ਕਿ ਉਹ ਵੀ ਤੇ ਦਿਖਾ ਦਿੱਤਾ ਜਾਵੇ। ਉਸ ਇਹਨਾਂ ਲੰਗਰਾਂ ਤੇ ਵੀ ਕਾਫੀ ਜ਼ਿਆਦਾ ਜਿਹੜੇ ਉਹ ਸ਼ਰਧਾਲੂ ਪਹੁੰਚੇ ਹੋਏ ਨੇ। ਸੋ ਮੈਂ ਇੱਕ ਗੱਲ ਮੁੜ ਤੋਂ ਦੁਹਰਾ ਦੇਣਾ ਚਾਹੁੰਦਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਲੋਕ, ਖਾਸ ਕਰ ਨੌਜਵਾਨਾਂ ਨੂੰ ਜਿਹੜਾ ਉਹ ਜਾਗਰੂਕ ਕੀਤਾ ਜਾ ਰਿਹਾ ਕਿ ਹੁੱਲੜਬਾਜ਼ੀ ਹੈ ਜਿਹੜੀ ਉਹ ਨਾ ਕੀਤੀ ਜਾਵੇ, ਪਰੰਤੂ ਕੁਝ ਕੁ ਨੌਜਵਾਨ ਅਜੇ ਵੀ ਅਜਿਹੇ ਨੇ ਜੋ ਇਸ ਤਰ੍ਹਾਂ ਦੀਆਂ ਬੇਵਕੂਫੀਆਂ ਤੋਂ ਜਾਂ ਇਸ ਤਰ੍ਹਾਂ ਦੀਆਂ ਮੂਰਖਤਾਈਆਂ ਤੋਂ ਬਾਜ਼ ਨਹੀਂ ਆ ਰਹੇ ਨੇ। ਹਾਲਾਂਕਿ ਲੰਗਰ ਕਮੇਟੀਆਂ ਵੱਲੋਂ ਕਿਹਾ ਜਾ ਰਿਹਾ ਕਿ ਬਹੁਤ ਘੱਟ ਗਿਣਤੀ ਸਾਨੂੰ ਅਜਿਹੇ ਨੌਜਵਾਨਾਂ ਦੀ ਦੇਖਣ ਨੂੰ ਜਿਹੜੀ ਉਹ ਮਿਲ ਰਹੀ ਹੈ ਜੋ ਇਸ ਤਰ੍ਹਾਂ ਦੀ ਹੁੱਲੜਬਾਜ਼ੀ ਕਰ ਰਹੇ ਨੇ। ਸੋ ਅਸੀਂ ਸੋ ਇਸ ਥਾਂ ਤੇ ਵੀ ਜਿਹੜਾ ਉਹ ਨਿਊਡਲਸ ਦਾ ਜਿਹੜਾ ਲੰਗਰ ਚੱਲ ਰਿਹਾ, ਪ੍ਰਬੰਧਕ ਕਮੇਟੀ ਉੱਥੇ ਬੈਠੀ ਹੋਈ ਹੈ। ਸੋ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਈ ਸਾਹਿਬ ਹੁਣੀ ਇੱਥੇ ਬੈਠੇ ਹੋਏ ਨੇ। ਸੋ ਕੈਮਰਾ ਪਰਸਨ ਨੂੰ ਕਹਾਂਗੇ ਪਹਿਲਾਂ ਲੰਗਰ ਦੀਆਂ ਤਸਵੀਰਾਂ ਕੋਲ ਜਾ ਕੇ ਦਿਖਾ ਦਿੱਤੀਆਂ ਜਾਣ ਕਿ ਇਹ ਵੀ ਲੰਗਰ ਹੈ ਜਿਹੜਾ ਇੱਥੇ ਚੱਲ ਰਿਹਾ, ਤਾਂ ਇਹ ਵੀ ਕਾਫੀ ਕਈ ਦਿਨ ਤੱਕ ਲੰਗਰ ਜਿਹੜਾ ਚੱਲਦਾ ਹੁੰਦਾ। ਸੋ ਇੱਥੇ ਵੀ ਗੱਲਬਾਤ ਕਰ ਲਵਾਂਗੇ ਆਪਾਂ ਪ੍ਰਬੰਧਕ ਕਮੇਟੀ ਦੇ ਨਾਲ ਕੀ ਕੁਝ ਇਹਨਾਂ ਦਾ ਕਹਿਣਾ ਜਾਂ ਕਿੰਨੇ ਦਿਨ ਇਹ ਲੰਗਰ ਚੱਲੇਗਾ। ਸੋ ਹਾਲੇ ਤੱਕ ਪ੍ਰਬੰਧਕ ਕਮੇਟੀ ਵੀ ਹੈ ਜਿਹੜੀ ਉਹ ਸਾਨੂੰ ਵਿਅਸਤ ਨਜ਼ਰ ਆ ਰਹੀ ਹੈ, ਕਿਉਂਕਿ ਲੰਗ ਲੰਗਰ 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 ਕਿਉਂਕਿ ਲੰਗਰ ਦੀ ਇੱਕ ਜ਼ਿੰਮੇਵਾਰੀ ਹੈ ਜਿਹੜੀ ਉਹ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਸੋ ਪ੍ਰਸ਼ਾਸਨ ਦੀ ਗੱਲ ਕਰੀਏ, ਸੋ ਇੱਥੇ ਮਾਤਾ ਦਾ ਜਿਹੜਾ ਮੰਦਿਰ ਹੈ ਉਹ ਵੀ ਸਜਾਇਆ ਗਿਆ ਹੈ, ਕਿਉਂਕਿ ਹਰ ਥਾਂ ਜਿਵੇਂ ਕਿ ਜਾਣਦੇ ਹਾਂ ਕਿ ਜਦੋਂ ਲੰਗਰ ਚੱਲਦੇ ਨੇ ਤਾਂ ਲੰਗਰਾਂ ਤੋਂ ਬਾਅਦ ਲੰਗਰਾਂ ਦੀ ਸਮਾਪਤੀ ਤੇ ਜਿਹੜਾ ਉਹ ਜਾਗਰਣ ਦਾ ਵੀ ਪ੍ਰਬੰਧ ਹੁੰਦਾ ਹੈ, ਗੁਣਗਾਨ ਕਰਦੀਆਂ ਨੇ ਸਾਰੀਆਂ ਸੰਗਤਾਂ ਬੈਠ ਕੇ। ਸੋ ਲਗਾਤਾਰ ਤੁਹਾਨੂੰ ਤਸਵੀਰਾਂ ਜਿਹੜੀਆਂ ਉਹ hoshiarpur news ਦੇ ਮਾਧਿਅਮ ਰਾਹੀਂ ਦਿਖਾਈਆਂ ਜਾ ਰਹੀਆਂ ਨੇ। ਸੋ ਇੱਕ ਵਾਰ ਮੁੜ ਤੋਂ ਬਾਹਰੀ ਤਸਵੀਰਾਂ ਜਿਹੜੀਆਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਦਿਖਾ ਦਿੱਤੀਆਂ ਜਾਣ। ਸੋ ਇੱਕ ਵਾਰ ਮੁੜ ਤੋਂ ਜਿਹੜੀਆਂ ਤਸਵੀਰਾਂ ਤੁਹਾਨੂੰ ਆਪਾਂ ਲੰਗਰ ਵੱਲ ਦੀਆਂ ਦਿਖਾ ਰਹੇ ਹਾਂ, ਕਿਉਂਕਿ ਸ਼ਰਧਾਲੂਆਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹ ਲੰਗਰ ਲੱਗਦੇ ਨੇ, ਸੈਂਕੜਿਆਂ ਦੀ ਗਿਣਤੀ ਦੇ ਵਿੱਚ, ਇਕੱਲੇ hoshiarpur ਸ਼ਹਿਰ ਦੇ ਵਿੱਚ ਨਹੀਂ ਬਲਕਿ hoshiarpur ਤੋਂ ਲੈ ਕੇ ਮਾਂ ਚਿੰਤਪੂਰਨੀ ਜੀ ਦੇ ਦਰਬਾਰ ਤੱਕ ਲੰਗਰ ਹੈ ਜਿਹੜੇ ਉਹ ਲੱਗਦੇ ਨੇ, ਕਿਉਂਕਿ ਨੌ ਦਿਨ ਲਗਾਤਾਰ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਉਹ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ। ਸੋ ਨਾਲ ਦੇ ਨਾਲ ਇਹ ਲੰਗਰ ਕਮੇਟੀਆਂ ਵੱਲੋਂ ਇਹ ਗੱਲ ਵੀ ਕਹੀ ਗਈ ਹੈ ਕਿ ਸਫਾਈ ਪ੍ਰਬੰਧਨ ਉਹਨਾਂ ਵੱਲੋਂ ਯਕੀਨੀ ਜ਼ਰੂਰ ਬਣਾਇਆ ਜਾਵੇਗਾ। ਜਦੋਂ ਲੰਗਰ ਦੀ ਸਮਾਪਤੀ ਹੋਵੇਗੀ ਤਾਂ ਉਹਨਾਂ ਵੱਲੋਂ ਬਕਾਇਦਾ ਲੰਗਰ ਵਾਲੀ ਥਾਂ ਦੀ ਸਫਾਈ ਕਰਕੇ ਉਹ ਵਾਪਸ ਆਪਣੇ ਘਰਾਂ ਨੂੰ ਜਾਣਗੇ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।